ਮੈਂ ਰਕੇਸ਼ ਕੁਮਾਰ ਕਾਉਂਸਲਰ ਵਾਰਡ ਨੰਬਰ 28 ਵਿਲੇਜ ਬਾਬੋਵਾਲ ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਆ ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਪੁੱਛਣ ਲੱਪਿਆ ਵੀ ਗਲੀ ਗੁਲੀ ਕਿੱਦਾਂ ਬਣਾਣੀ ਆ ਤੇ ਮੇਰੀ ਮੋਪੜ ਖੜੀ ਸੀ ਮੋਪੜ ਜਿਹੜੀ ਆ ਉਹ ਉਸੇ ਵੇਲੇ ਇੱਕ ਲੜਕਾ ਆਇਆ ਉਹ ਮੇਰੀ ਮੋਪੜ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟ ਜਿਹਦੇ ਵਿੱਚ ਮੇਰੀਆਂ ਲੈਜ਼ਰਾਂ ਜਿੱਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ ਮੇਰੀ ਏਟੀਐਮ ਕਾਰਡ ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਜਿਹੜਾ ਮੇਰਾ ਟ੍ਰੀਟਮੈਂਟ 슈ਗਰ ਦਾ ਚੱਲਦਾ ਉਹ ਸਾਰੀਆਂ ਮੇਰੀਆਂ ਉਹ ਮੇਰਾ ਸਾਰਾ ਹੀ ਲਾਸ ਹੋ ਗਿਆ ਜਿੱਥੇ ਮੇਰੀ ਮੋਪਡਲ ਦਾ ਬੜਾ ਮੇਰਾ ਲਾਸ ਹੋਇਆ ਉਹਦੇ ਨਾਲੋਂ ਜ਼ਿਆਦਾ ਮੇਰੀਆਂ ਉਹਦੇ ਵਿੱਚ ਲੈਜ਼ਰ ਜਿਹੜੀਆਂ ਮੇਰਾ ਬੈਗ ਆ ਉਹਦੇ ਵਿੱਚ ਸਮਾਨ ਹੈਗਾ ਕਿਉਂਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮੰਟ ਦਾ ਸਾਰਾ ਹਿਸਾਬਕਤਾ ਮੇਰਾ ਵਿੱਚ ਆ ਤੇ ਉਹ ਮੈਨੂੰ ਕੋ ਦੇਣ ਲੈਣ ਸਾਰਾ ਉਹਦੇ ਵਿੱਚ ਆ ਮੈਂ ਲੱਗ ਲੱਗੇ ਆਪਣੇ ਬਿਹਾਰ ਤੇ ਫੋਟੋਸ ਕਢਾਈਆਂ ਉਹ ਸਾਫ ਦਿਖਾਈ ਦੇ ਰਿਹਾ ਮੁੰਡਾ ਲੇਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ ਉਹ ਸਾਬ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਲੈ ਕੇ ਗਿਆ ਉਹ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆ ਚੁੱਕਾ ਨਾ ਵੀ ਮੇਰਾ ਜਿਹੜੀਆਂ ਉਹ ਲੈਜਰਾਂ ਮੇਰਾ ਬੈਗ ਆ ਉਹ ਜਲਦੀ ਤੋਂ ਜਲਦੀ ਛਾਨਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਨਾ ਹੋਏ ਤੇ ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ 28 ਨੰਬਰ ਵਾਰਡ ਦੇ ਉਹ ਕਿਤੇ ਗਏ ਕੰਮ ਤੇ ਤੇ ਇਹਨਾਂ ਨੇ ਸਕੂਟੀ ਲਈ ਹੈ ਚਾਬੀ ਇਹਦੇ ਵਿੱਚ ਹੀ ਆਪਣੇ ਤਾਂ ਲੱਗੇ ਕਿਥੋਂ ਪਿੱਛੇ ਚਾਬੀ ਲਾ ਕੇ ਲੈ ਕੇ ਭੱਜ ਗਏ ਅਸੀਂ ਕੱਲ ਦੀ ਪੜਤਾਲ ਕਰਦੇ ਆ ਹਿੱਸਾ ਕਰ ਰਿਹਾ ਸੀਸੀਟੀਵੀ ਫੁਟੇਜ ਵੀ ਕਢਾਈ ਹੈ ਵਿੱਚੋਂ ਜਿਹੜਾ ਆ ਰਿਹਾ ਬੰਦਾ ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਗਰੁੱਪਾਂ 'ਚ ਪਾਈ ਆ ਕੋਈ ਨੀ 1-2 ਦਿਨ 'ਚ ਲੱਭ ਜੂਗਾ ਬੰਦਾ ਇਹਾਂ ਬਿੱਲ ਬੁੱਕ ਆ ਰਾ ਵਗਰਾ ਹੋਰ ਉਹਨਾਂ ਦਾ ਸਾਰੇ ਸਮਾਨ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ ਕਾਹਦੀ ਬਿੱਲ ਬੁੱਕ ਹਾਂ ਬਿੱਲ ਬੁੱਕ ਆ ਰਾ ਵਗਰਾ ਤੇ ਤਫਤੀਸ਼ ਚੱਲ ਰਹੀ ਹੈ ਕੱਲ ਨਾਲੇ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਉਹ ਫੋਟੋ ਵੀ ਦਿਖਾਈਆਂ ਆਮ ਲੋਕਾਂ ਨੂੰ ਤੇ ਫਿਰ ਇਹ ਬਿਲਕੁਲ ਤਸਦੀਕ ਨਹੀਂ ਹੋਈ ਪਰੀ ਇਹ ਕੀ ਕਿਤੇ ਗਏ ਹੋ ਮਤਲਬ ਸਥਾਨ ਤੇ ਕਿਤੇ ਦੱਸਿਆ ਤੋ ਹਾਂ ਹਾਂ ਜਾ ਕੇ ਆਇਆ ਸਾਨੂੰ शक ਪਿਆ ਹੈਗਾ ਕਿ ਗੁਰਦਾਸ ਨੰਗਲ ਦਾ ਹੈਗਾ ਲੜਕਾ ਸੀ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉਥੇ ਪਰ ਉਹ ਉਥੇ ਪਤਾ ਜੋ ਹੀ ਕੀਤੀ ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ ਇਹ ਨਾਲ ਰਲਦੀ ਮਿਲਦੀ ਨਹੀਂ ਹੈ ਫਿਰ ਅਗੇ ਤਸਦੀਕ ਕੀਤੀ ਜਾ ਜਾਰੀ ਹੈ